ਅੱਜ ਹੋ ਕੀ ਰਿਹਾ? ਆ ਜਿਹੜੇ ਮਿਨਿਸਟਰ ਚੁਣੇ ਗਏ ਆ, ਉਹ ਮਿਨਿਸਟਰ ਕਾਗਜ਼ 'ਚ ਹੀ ਰਹਿ ਗਏ। ਕੇਜਰੀਵਾਲ ਨੇ ਇੱਕ ਇੱਕ ਬੰਦਾ ਆਪਣਾ ਖਾਸ ਚੀਫ ਮਿਨਿਸਟਰ ਹਾਊਸ ਤੋਂ ਲੈ ਕੇ ਹਰ ਮਿਨਿਸਟਰਾਂ ਦੇ ਦਫ਼ਤਰ 'ਚ ਬਿਠਾਤਾ ਹੈ। ਸਾਰੇ ਫੈਸਲੇ, ਸਾਰੀਆਂ ਹੀ ਫਾਈਲਾਂ ਪਹਿਲੇ ਉਹ ਦੇਖਦੇ ਆ। ਤੇ ਮੈਂ ਕਹਿੰਦਾ ਆ ਇੱਕ ਬਹੁਤ ਵੱਡੀ ਵਾਇਲੇਸ਼ਨ ਹੈ ਜਿਹੜੀ ਓਥ ਲਿੱਤੀ ਗਈ ਸੀ ਚੀਫ ਮਿਨਿਸਟਰ ਨੇ ਤੇ ਮਿਨਿਸਟਰਾਂ ਨੇ, ਓਥ ਆਫ ਸੀਕ੍ਰੇਸੀ। ਆ ਉਹਦੀ ਬਹੁਤ ਵੱਡੀ ਵਾਇਲੇਸ਼ਨ ਹੈ। ਇਸ ਵਾਇਲੇਸ਼ਨ ਦੇ ਮੈਨੂੰ ਲੱਗਦਾ ਕ੍ਰਿਮੀਨਲ ਕੇਸ ਵੀ ਹੋ ਸਕਦਾ ਇਹਨਾਂ ਦੇ।
Official secret.
Official secret act ਹੈ। ਤੁਸੀਂ ਜਿਹੜੇ ਬੰਦੇ ਨੇ ਸਹੁੰ ਨਹੀਂ ਖਾਧੀ, ਜੇ ਮਿਨਿਸਟਰ ਨਹੀਂ, ਉਹ ਮਿਨਿਸਟਰ ਦੀ ਪੋਜੀਸ਼ਨ 'ਚ ਬਹਿ ਕੇ ਉੱਥੇ ਮਿਸਯੂਜ਼ ਕਰ ਰਿਹਾ ਹੈ। ਆਹੀ ਕਾਰਨ ਹੈ ਕਿਉਂਕਿ ਇਹਨੂੰ ਇੰਟਰਸਟ ਹੀ ਨਹੀਂ ਕਿ ਫਰੀਦਕੋਟ 'ਚ ਕੀ ਹੋ ਰਿਹਾ, ਤਰਨਤਾਰਨ 'ਚ ਕੋਈ ਮਰ ਰਿਹਾ, ਜਿਉ ਰਿਹਾ, ਕਿਉਂਕਿ ਆਪ ਲੋਕੀ ਕਨੈਕਟਡ ਹੀ ਨਹੀਂ ਪੰਜਾਬ ਨਾਲ। ਸੋ ਲਾਵਾਰਸ ਹੋਇਆ ਪਿਆ ਪੰਜਾਬ। ਤੋਂ ਮੈਂ ਬੇਨਤੀ ਕਰਦਾ, ਮੈਂ ਸਾਰੇ ਪੰਜਾਬੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਆਪਾਂ 10 ਸਾਲ ਐਕਸਪੈਰੀਮੈਂਟ ਕਰਕੇ ਦੇਖ ਲਿਆ।